ਜ਼ਿੰਦਗੀ 'ਚ ਸਭ ਕੁਝ ਆਰ ਚੁੱਕਾ ਸੀ ਕਿਸੇ ਨੇ ਬਾਣ ਹੀ ਫੜੀ ਅੰਦਰੋਂ ਤਾਂ ਇਦਾਂ ਲੱਗਦਾ ਸੀ ਕਿ ਹੁਣ ਮਰਨ ਹੋ ਚੁੱਕਾ ਹੈ ਪਰ ਉਸ ਮਾੜੇ ਸਮੇਂ 'ਚ ਬਾਬਾ ਦੀਪ ਸਿੰਘ ਜੀ ਨੇ ਸਾਂਭ ਲਿਆ ਮੈਨੂੰ ਮੈਂ ਬੜਾ ਪਰਖ ਕੇ ਵੇਖਿਆ ਦੁਨੀਆ 'ਚ ਤੁਹਾਨੂੰ ਕਿਸੇ ਨੇ ਨਹੀਂ ਸਾਹਮਣਾ ਤੁਹਾਡਾ ਗੁਰੂ ਹੀ ਤੁਹਾਨੂੰ ਸਾਂਭ ਸਕਦਾ ਤੇ ਜੇ ਤੁਸੀਂ ਗੁਰੂ ਨੂੰ ਛੱਡ ਕੇ ਕਿਸੇ ਹੋਰ ਤੋਂ ਉਮੀਦਾਂ ਲਾਈ ਜੋਗੇ ਤਾਂ ਫੇਰ ਤਾਂ ਤੁਹਾਡਾ ਦਿਲ ਹਮੇਸ਼ਾ ਟੁੱਟਣਾ ਹੀ ਹੈ ਸੋ ਵਕਤ ਜਦੋਂ ਬੁਰਾ ਚੱਲ ਰਿਹਾ ਹੋਵੇ ਨਾ ਤੇ ਬਸ ਬਾਬਾ ਦੀਪ ਸਿੰਘ ਜੀ ਤੇ ਛੱਡ ਦੋ ਉਹਨਾਂ ਨੇ ਤੁਹਾਨੂੰ ਕੁਝ ਨਹੀਂ ਹੁੰਦੇ ਨਾ ਠੀਕ ਹੈ ਥੋੜਾ ਵਕਤ ਤੁਹਾਨੂੰ ਲੱਗੇਗਾ ਕਿ ਅੱਗੇ ਕੁਝ ਹੈਗਾ ਹੀ ਨਹੀਂ ਮੇਰੇ ਪਰ ਜਦੋਂ ਉਹਨਾਂ ਨੇ ਰਸਤੇ ਖੋਲਦ ਨੇ ਨਾ ਸਾਰੇ ਤਾਂ ਫਿਰ ਤੁਸੀਂ ਆਪ ਹੈਰਾਨ ਹੋਏ ਨਾ ਕਿ ਮੇਰਾ ਗੁਰੂ ਤਾਂ ਸਭ ਕੁਝ ਕਰ ਸਕਦਾ ਮੈਂ ਐਵੇਂ ਘਬराई ਜਾਂਦਾ ਸੀ ਮਾਲਕ ਤੇ ਭਰੋਸਾ ਰੱਖੋ ਜ਼ਿੰਦਗੀਆਂ ਬਦਲਦੀਆਂ ਰੋਜ਼ ਬਦਲਦੀਆਂ ਤੇ ਇੱਕ ਦਿਨ ਐਸਾ ਵੀ ਆਏਗਾ ਕਿ ਤੁਹਾਡੀ ਵੀ ਜ਼ਿੰਦਗੀ ਬਦਲ ਜਾਏਗੀ ਬਾਬਾਈ ਦੇ ਹੱਥਾਂ 'ਚ ਸਾਰੇ ਖਜ਼ਾਨੇ ਗੇ ਆ ਤੇ ਜੀਦੇ ਤੇ ਮੇਰ ਹੋ ਜੇ ਨਾ ਉਹ ਸਭ ਕੁਝ ਉਹਦੀ ਚੋਂ ਦੀ ਪਾ ਦਿੰਦੇ ਆ ਕਭਰਾਉ ਨਾ ਤੁਹਾਡੇ ਦਿਨ ਵੀ ਚੰਗੇ ਆਣ ਲੱਗੇ ਆ